ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab Vidhan Sabha ਦੇ ਵਿੱਚ ਇੱਕ ਨਸ਼ਿਆਂ ਪ੍ਰਤੀ ਮੁੱਦਾ ਉਠਾਇਆ ਗਿਆ। ਉਸ ਮੁੱਦੇ ਤੇ ਬਹੁਤ ਹੀ ਗੰਭੀਰਤਾ ਦੇ ਨਾਲ ਗੱਲਬਾਤ ਕੀਤੀ ਹੈ ਸਰਦਾਰ ਪ੍ਰਗਟ ਸਿੰਘ। ਪ੍ਰਗਟ ਸਿੰਘ ਉਹ ਇਨਸਾਨ ਨੇ, ਇੱਕ ਸਿਆਸੀ ਲੀਡਰ ਤੋਂ ਪਹਿਲਾਂ ਬਹੁਤ ਵਧੀਆ ਇਨਸਾਨ ਨੇ, ਹਾਕੀ ਪਲੇਅਰ ਰਹੇ ਨੇ ਸਾਡੇ ਇੰਡੀਆ ਦੇ। ਤੇ ਜਦ Vidhan Sabha ਦੇ ਵਿੱਚ Kultar Singh Sandhwan ਸਪੀਕਰ ਸਾਹਿਬ ਨੇ ਇਹ ਮੁੱਦੇ ਤੇ ਗੱਲ ਕੀਤੀ ਕੁੰਵਰ ਵਿਜੇ ਪ੍ਰਤਾਪ ਦੇ ਨਾਲ, ਉਹ ਤੋਂ ਬਾਅਦ ਦੇ ਵਿੱਚ ਇਹਨੂੰ ਜਿਹੜਾ ਪ੍ਰਗਟ ਸਿੰਘ ਨੇ ਬਹੁਤ ਗੰਭੀਰਤਾ ਦੇ ਨਾਲ ਲਿਆ। ਉਹ ਕੀ ਕਹਿੰਦੇ ਆ? ਹਾਲਾਂਕਿ ਜਿਹੜੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ, Punjab Police ਤੇ ਇਲਜ਼ਾਮ ਲੱਗਦੇ ਨੇ, ਕਿਤੇ ਨਾ ਕਿਤੇ ਉਹ ਇਲਜ਼ਾਮ ਬਣ ਕੇ ਰਹਿ ਜਾਂਦੇ ਨੇ ਜਦੋਂ ਆਮ ਲੋਕ ਗੱਲ ਕਰਦੇ ਨੇ। ਪਰ ਜਦੋਂ ਕੋਈ ਸਿਆਸੀ ਲੀਡਰ, ਉਹ ਵੀ ਸੁਲਝਿਆ ਹੋਇਆ ਹਾਕੀ ਪਲੇਅਰ, ਇਸ ਮੁੱਦੇ ਤੇ ਗੱਲ ਕਰਦਾ, ਉਦੋਂ ਸਾਨੂੰ ਵੀ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ, ਇਹ ਮੁੱਦਾ ਸਮਝਣਾ ਚਾਹੀਦਾ ਔਰ ਮੰਨਣਾ ਚਾਹੀਦਾ। ਜਦੋਂ ਉਹ ਡਰੱਗ ਦੀ ਜਾਂ ਸਮੈਕ ਦੀ ਗੱਲ ਕਰਦੇ ਨੇ, ਉਹ ਸਪੀਕਰ ਸਾਹਿਬ ਨੂੰ ਮੁਖਾਤਬ ਹੋ ਕੇ ਕਹਿੰਦੇ ਆ, ਕਹਿੰਦੇ ਸਪੀਕਰ ਸਾਹਿਬ, Punjab Police ਦੇ ਵਿੱਚ ਕੁਝ ਅਫਸਰ ਐਸੇ ਨੇ, ਜਿਵੇਂ ਉਹਨਾਂ ਨੇ 7-8 ਹਜ਼ਾਰ ਬੰਦੇ ਦੀ ਗੱਲ ਕੀਤੀ। ਉਹਨਾਂ ਨੇ ਗੱਲ ਅਸਲ ਵਿੱਚ ਕੀਤੀ ਕਿ ਇੱਕ ਥਾਣੇ ਵਿੱਚ ਤਿੰਨ ਚਾਰ ਮੁਲਾਜ਼ਮ ਜਿਹੜੇ ਨੇ ਉਹ ਡਰੱਗ ਕਰਦੇ ਵੀ ਨੇ, ਭਾਵ ਨਸ਼ੇੜੀ ਨੇ, ਤੇ ਉਹਨਾਂ ਦੇ ਨਸ਼ਾ ਤਸਕਰਾਂ ਦੇ ਨਾਲ, ਨਸ਼ੇੜੀਆਂ ਦੇ ਨਾਲ ਸੰਬੰਧ ਵੀ ਨੇ। ਯਾਨੀ ਕਿ ਬਹੁਤ ਗੰਭੀਰ ਮੁੱਦਾ ਹੈ, ਸੈਂਸਿਟਿਵ ਮੁੱਦਾ ਹੈ, ਜੇ ਅਸੀਂ ਇਹਨੂੰ ਥੋੜ੍ਹਾ ਜਿਹਾ ਗਹਿਰਾਈ ਦੇ ਨਾਲ ਸਮਝੀਏ ਤਾਂ। ਹੁਣ ਜਿਹੜੇ ਨਸ਼ਾ ਤਸਕਰ ਨੇ ਜਾਂ ਨਸ਼ੇੜੀ ਨਸ਼ਾ ਕਰਦੇ ਨੇ, ਉਹਨਾਂ ਦਾ ਬਚਾਅ ਵੀ ਤਾਂ ਹੋ ਰਿਹਾ ਕਿਉਂਕਿ ਜਦੋਂ Police ਕਦੇ ਨਸ਼ਾ ਤਸਕਰਾਂ ਤੇ ਰੇਡ ਮਾਰਦੀ ਹੈ, ਉਦੋਂ ਪਹਿਲਾਂ ਪਹਿਲਾਂ ਉਹ ਨਸ਼ਾ ਤਸਕਰਾਂ ਨੂੰ ਖਬਰ ਮਿਲ ਜਾਂਦੀ ਹੈ ਕਿ Police ਸਾਡੇ ਘਰਾਂ ਤੱਕ ਪਹੁੰਚ ਰਹੀ ਹੈ। ਮਤਲਬ ਜਿਹੜੇ ਥਾਣਿਆਂ ਦੇ ਵਿੱਚ ਤਿੰਨ ਚਾਰ ਮੁਲਾਜ਼ਮ ਨਸ਼ਾ ਕਰਦੇ ਨੇ, ਨਸ਼ਾ ਵੇਚਣ ਵਾਲਿਆਂ ਨਾਲ ਸੰਬੰਧ ਰੱਖਦੇ ਨੇ, ਕਿਤੇ ਨਾ ਕਿਤੇ ਇਹ ਬਹੁਤ ਵੱਡੀ ਪ੍ਰੋਬਲਮ ਹੈਗੀ ਆ Punjab Police ਦੇ ਲਈ। ਇੱਥੇ ਮੈਂ ਇੱਕ ਹੋਰ ਬੇਨਤੀ ਕਰਨੀ ਹੈ, Punjab Police ਦੇ ਵਿੱਚ ਬਹੁਤ ਵੱਡੇ ਅਫਸਰ ਜਿਹੜੇ ਇਮਾਨਦਾਰ ਨੇ, ਜਿਹੜੇ ਚਾਹੁੰਦੇ ਨੇ ਕਿ ਜਿਹੜਾ ਨਸ਼ਾ Punjab ਦੇ ਵਿੱਚ ਇਹ ਜੜ੍ਹ ਤੋਂ ਖਤਮ ਹੋਵੇ, ਵੱਡੇ ਵੱਡੇ ਤਸਕਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ, ਵੱਡੇ ਵੱਡੇ ਤਸਕਰਾਂ ਤੇ ਕੇਸ ਚੱਲਦੇ ਨੇ। ਜੋ Police ਨੇ ਕੇਸ ਦਾਇਰ ਕੀਤੇ ਨੇ ਤਾਂਹੀਓ ਕੇਸ ਚੱਲਦੇ ਆ। ਇੱਥੇ ਤੁਸੀਂ ਸਾਰੀ Police ਨੂੰ ਇੱਕ ਲਾਈਨ ਵਿੱਚ, ਇੱਕ ਕਤਾਰ ਵਿੱਚ ਨਹੀਂ ਖੜ੍ਹਾ ਸਕਦੇ, ਮਤਲਬ ਸਾਰੀ Police ਨਹੀਂ ਗਲਤ ਹੋ ਸਕਦੀ। ਤੇ ਜਿਹੜੇ ਸਰਦਾਰ ਪ੍ਰਗਟ ਸਿੰਘ ਨੇ ਇਹ ਮੁੱਦੇ ਉਠਾਏ ਆ, Punjab Police ਦੇ ਕੁਝ ਮੁਲਾਜ਼ਮਾਂ ਨੂੰ ਕਿਹਾ, ਉਹ ਵਾਕਈ ਸੱਚ ਹੈ। ਕਿਤੇ ਨਾ ਕਿਤੇ ਦਾਲ ਵਿੱਚ ਕਾਲਾ ਹੈਗਾ ਤੇ Punjab ਦੇ ਲਈ ਜਿਹੜਾ ਇਹ ਮੁੱਦਾ ਬਹੁਤ ਹੀ ਵੱਡਾ ਹੈ ਔਰ ਸਾਨੂੰ ਸੈਂਸਿਟਿਵ ਇਹਨੂੰ ਲੈਣਾ ਚਾਹੀਦਾ। ਮਤਲਬ ਜਦੋਂ ਅਸੀਂ ਕਹਿੰਦੇ ਹਾਂ ਕਿ Punjab ਦੇ ਵਿੱਚ ਨਸ਼ਾ ਬੰਦ ਕਿਉਂ ਨਹੀਂ ਹੋ ਰਿਹਾ, ਹੁਣ ਜੇ Punjab Police ਦੇ ਵਿੱਚ ਇੱਕ ਥਾਣੇ ਵਿੱਚ ਤਿੰਨ ਚਾਰ ਮੁਲਾਜ਼ਮ ਨਸ਼ਾ ਕਰਦੇ ਨੇ ਜਾਂ ਨਸ਼ੇੜੀਆਂ ਦੇ ਨਾਲ, ਨਸ਼ਾ ਤਸਕਰਾਂ ਦੇ ਨਾਲ ਉਹਨਾਂ ਦੇ ਸੰਬੰਧ ਨੇ, ਫਿਰ ਤਾਂ ਬਹੁਤ ਵੱਡੀ ਮੁਸ਼ਕਲ ਹੈ। ਕਿਉਂਕਿ ਜਦੋਂ ਨਸ਼ਾ ਤਸਕਰ ਨੂੰ ਫੜਨ ਵਾਸਤੇ ਕਦੇ Police ਤਿਆਰੀ ਕਰਦੀ ਹੈ, ਕਿਤੇ ਉਹਨਾਂ ਨੂੰ ਖਬਰ ਮਿਲਦੀ ਹੈ, ਤਾਂ ਉਹਨਾਂ ਦੇ ਕੋਲ ਖਬਰ ਪਹਿਲਾਂ ਇਹ ਵੀ ਪਹੁੰਚ ਜਾਂਦੀ ਹੈ ਕਿ ਤੁਹਾਡੇ 'ਤੇ Police ਰੇਡ ਕਰੂਗੀ, ਤੁਹਾਨੂੰ Police ਫੜ ਸਕਦੀ ਹੈ। ਮਤਲਬ ਕਿਤੇ ਨਾ ਕਿਤੇ ਅੰਦਰ ਖਾਤੇ ਜਿਹੜਾ ਇਹ ਨਸ਼ਿਆਂ ਨੂੰ ਖਤਮ ਕਰਨ ਦਾ ਸਿਸਟਮ ਹੈ, ਉਹ ਤਾਂ ਚੱਲ ਰਿਹਾ। ਇਹ ਤਕਰੀਬਨ ਤਕਰੀਬਨ ਹਰ ਬੰਦਾ ਕੋਸ਼ਿਸ਼ ਕਰਦਾ ਹੈ। ਪਰ ਜਦੋਂ ਥਾਣਿਆਂ ਦੇ ਵਿੱਚ ਦੋ ਚਾਰ ਮੁਲਾਜ਼ਮ ਨਸ਼ੇੜੀ ਨੇ, ਡਰੱਗ ਕਰਦੇ ਨੇ ਜਾਂ ਨਸ਼ਾ ਤਸਕਰਾਂ ਨੂੰ ਕਹਿ ਲਈਏ ਖਬਰ ਕਰ ਦਿੰਦੇ ਨੇ, ਫਿਰ ਇਹ ਜਿਹੜਾ ਨਸ਼ਿਆਂ ਦਾ ਮੁੱਦਾ ਹੈ, ਇਹ ਜਿਹੜਾ ਵਿਸ਼ਾ ਹੈ, ਇਹ ਛੇਤੀ ਕਿਤੇ ਹੱਲ ਹੋਣ ਵਾਲਾ ਨਹੀਂ। ਤੇ ਮੈਂ ਸ਼ਲਾਘਾ ਵੀ ਕਰਦਾ ਸਰਦਾਰ ਪ੍ਰਗਟ ਸਿੰਘ, ਜਿਨ੍ਹਾਂ ਨੇ Vidhan Sabha ਦੇ ਵਿੱਚ ਇਹ ਮੁੱਦਾ ਉਠਾਇਆ। ਤੇ ਜਦੋਂ ਵੀ ਕਿਤੇ Punjab ਦੇ ਵਿੱਚ ਨਸ਼ਿਆਂ ਦੀ ਗੱਲ ਚੱਲਦੀ ਹੈ, ਉਦੋਂ ਜੇ ਕੋਈ ਲੀਡਰ ਨਵਾਂ ਆਉਂਦਾ, ਜਿਵੇਂ ਕੈਪਟਨ ਸਾਹਿਬ ਨੇ ਕਹਿਤਾ ਸੀ 4 ਹਫ਼ਤਿਆਂ ਵਿੱਚ ਮੈਂ ਨਸ਼ਾ ਬੰਦ ਕਰ ਦੂੰਗਾ, Bhagwant Mann ਨੇ ਵੀ ਕਹਿਤਾ ਸੀ, ਤੇ ਬਾਦਲ ਵੀ ਹੁਣ ਕਹੀ ਜਾਂਦੇ, ਪਹਿਲਾਂ ਵੀ ਕਹਿੰਦੇ ਸੀ। ਤੇ ਇਹ ਕਿੰਨੀਆਂ ਵੀ ਕੋਸ਼ਿਸ਼ਾਂ ਕਰ ਲੈਣ, ਕਿੱਡਾ ਮਰਜ਼ੀ ਕੋਈ ਇਮਾਨਦਾਰ ਬੰਦਾ ਆ ਜਾਏ ਕਿ ਮੈਂ ਨਸ਼ੇ ਖਤਮ ਕਰ ਦੂੰਗਾ, ਪਰ ਜਿੰਨਾ ਚਿਰ ਜਿਹੜੇ ਬੁੱਕਲ ਦੇ ਸੱਪ ਨੇ, ਹੁਣ ਜੇ ਇੱਕ ਥਾਣੇ ਵਿੱਚ ਤਿੰਨ ਚਾਰ ਮੁਲਾਜ਼ਮ ਬੈਠੇ ਨੇ ਨਸ਼ਾ ਕਰਨ ਵਾਲੇ ਜਾਂ ਜਿਨ੍ਹਾਂ ਦੇ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਨੇ, ਫਿਰ ਤਾਂ ਇਹ ਮਸਲਾ ਹੱਲ ਨਹੀਂ ਹੋ ਸਕਦਾ। ਫਿਰ ਤਾਂ ਜਾਣੀ ਕਿ ਕਿਤੇ ਨਾ ਕਿਤੇ ਬਹੁਤ ਵੱਡੀ ਗੜਬੜ ਹੈਗੀ ਆ। ਪਰ ਜਿੰਨੀਆਂ ਵੀ ਸੰਸਥਾਵਾਂ ਜਾਂ ਕਮੇਟੀਆਂ ਬਣੀਆਂ ਨੇ ਨਸ਼ਾ ਛੁਡਾਉਣ ਵਾਸਤੇ ਜਾਂ ਨਸ਼ਿਆਂ ਦੇ ਵਿਰੁੱਧ ਲੜਨ ਵਾਸਤੇ, ਉਹ ਤਾਂ ਜੋ ਕੁਝ ਕਰ ਰਹੇ ਨੇ ਕਰ ਰਹੇ ਨੇ, ਪਰ ਸਵਾਲ ਤਾਂ Police ਤੇ ਖੜ੍ਹਾ ਹੁੰਦਾ। ਇਹ ਤਾਂ ਬਹੁਤ ਵੱਡਾ ਕਹਿ ਲਈਏ ਇੱਕ ਕਲੰਕ ਹੈ ਮੱਥੇ ਤੇ। Punjab Police ਨੂੰ ਵੀ ਸਮਝਣਾ ਪੈਣਾ। ਔਰ ਕਈਆਂ ਬੰਦਿਆਂ ਨੇ ਕਿਹਾ ਸੀ ਕਿ ਇਹਨਾਂ ਦਾ ਮੈਡੀਕਲ ਟੈਸਟ ਹੋਵੇ, ਜਾਣੀ ਕਿ ਦੇਖਿਆ ਜਾਵੇ ਕਿਹੜਾ ਮੁਲਾਜ਼ਮ ਨਸ਼ਾ ਕਰਦਾ ਜਾਂ ਨਹੀਂ ਕਰਦਾ। ਫਿਰ ਤਾਂ ਸਾਰੀ Police ਹੀ ਘੇਰੇ ਵਿੱਚ ਆਉਂਦੀ ਹੈ, ਸਾਰੇ Police 'ਤੇ ਹੀ ਇਲਜ਼ਾਮ ਲੱਗਣਗੇ। ਪਰ ਕਿਤੇ ਨਾ ਕਿਤੇ ਇਹ ਸੱਚਾਈ ਪ੍ਰਗਟ ਸਿੰਘ ਨੇ ਬਿਆਨ ਕੀਤੀ ਹੈ ਵੀ Police ਦਾ ਹੱਥ ਨਸ਼ਾ ਵਿਕਾਉਣ ਦੇ ਵਿੱਚ ਜਾਂ ਨਸ਼ਾ ਕਰਨ ਦੇ ਵਿੱਚ ਜਾਂ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਜਾਂ ਨਸ਼ੇੜੀਆਂ ਦੇ ਨਾਲ ਸੰਬੰਧ ਹੈਗਾ, ਇਹਨੂੰ ਅਸੀਂ ਮੁਨਕਰ ਨਹੀਂ ਹੋ ਸਕਦੇ। ਇਹ ਸੱਚਾਈ ਹੈ। ਸਾਨੂੰ Punjab ਦੇ ਲੋਕਾਂ ਨੂੰ ਵੀ ਮੰਨਣਾ ਪੈਣਾ ਵੀ ਵਾਕਈ ਜੇ ਨਸ਼ਾ ਛੁਡਾਉਣ ਵਾਲੇ ਜਾਂ ਨਸ਼ਿਆਂ ਵਾਲਿਆਂ ਨੂੰ, ਨਸ਼ਾ ਤਸਕਰਾਂ ਨੂੰ ਫੜਨ ਵਾਲੇ ਨਸ਼ਾ ਕਰਦੇ ਨੇ, ਨਸ਼ਾ ਵੇਚਣ ਵਾਲਿਆਂ ਨਾਲ ਸੰਬੰਧ ਰੱਖਦੇ ਨੇ, ਫਿਰ ਤਾਂ ਸਾਨੂੰ ਗੰਭੀਰਤਾ ਦੇ ਨਾਲ ਸੋਚਣਾ ਪੈਣਾ ਹੀ ਹੈ। ਔਰ Police ਨੂੰ ਵੀ ਕਿਤੇ ਨਾ ਕਿਤੇ ਇਹ ਜ਼ਿੰਮੇਵਾਰੀ ਨਿਭਾਉਣੀ ਪਊ ਵੀ ਸਾਡੇ ਮੱਥੇ ਤੇ ਇਹ ਕਲੰਕ ਨਾ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।